Happy Diwali.
Same to you, sir. Happy Diwali.
Happy Diwali. Happy. ਅਬੇ ਕਿੱਦਾਂ? अरे नहीं भाई, नहीं नहीं।
आपकी हालत?
हैप्पी दिवाली, हैप्पी दिवाली।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ।
आप यहाँ पे आए हो, हमें बहुत खुशी हुआ।
हाँ जी।
बहुत खुशी हुई।
आपने हमें बुलाया, उसके लिए भी
ਹਾਂ
ਸੋ ਸਰ,
बहुत बहुत धन्यवाद।
ਅਬੇ, ਤੈਨੂੰ ਬਹੁਤ ਬਹੁਤ ਦੀਵਾਲੀ ਦੀਆਂ ਮੁਬਾਰਕਾਂ ਪੁੱਤ।
ਤੁਸੀਂ ਇਨਵਾਈਟ ਕੀਤਾ। Thank you, thank you so much sir, specially.
ਅਰੇ ਨਾ ਨਾ, ਪੈਰੀਂ ਹੱਥ ਨੀ ਲਾਉਣਾ। ਹੋਰ ਪੁੱਤ, ਕੀ ਨਾਂ ਤੇਰਾ?
मेरा नाम शिवम।
ਹੈ ਅਮਿਤ, ਤੇਰਾ?
अमित कुमार। मेरा नाम शिवम कुमार।
ਸ਼ਿਵਮ ਕੁਮਾਰ। ਤੇਰਾ ਬਈ?
ਸੱਦਾਮ ਹੁਸੈਨ।
ਸਦਾਮ ਹੁਸੈਨ।
ਮੈਂ ਦੂਜੀ ਵਾਰ ਆਇਆ ਹੈ।
ਹਾਂ, ਦੂਜੀ ਵਾਰ ਆਇਆ, ਆਪਾਂ ਮਿਲੇ ਸੀ ਪਹਿਲਾਂ ਵੀ ਸਦਾਮ।
ਹਾਂਜੀ, ਮੁੰਡੀਆਂ ਕਲਾਂ।
ਮੁੰਡੀਆਂ ਕਲਾਂ ਤੋਂ, ਹਾਂ ਹਾਂ। ਤੇ ਇਹ ਸਾਡਾ ਅਬੇ ਆ ਗਿਆ ਹੈ ਤੇ ਇਹ ਸਾਡਾ ਪੌਲ ਆ।
ਹਾਂ, ਹਾਂਜੀ
ਪੌਲ, ਕਿਵੇਂ ਪੁੱਤ? ਦੀਵਾਲੀ ਦੀਆਂ ਮੁਬਾਰਕਾਂ ਪੁੱਤ ਤੈਨੂੰ ਬਹੁਤ ਬਹੁਤ।
ਸਰ ਜੀ, ਜਦ ਤੁਸੀਂ ਬੁਲਾਓ ਜੀ, ਅਸੀਂ ਨਾ ਆਈਏ ਜੀ।
ਹਾਂ, ਨਹੀਂ, ਮੈਨੂੰ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਹਾਂਜੀ, ਬਿਲਕੁਲ ਸਰ। ਤੇ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਦੀਵਾਲੀ ਆ, ਬੰਦੀ ਛੋੜ ਦਿਵਸ ਆ, ਸਾਰੀ ਦੁਨੀਆ ਦੀਵਾਲੀ ਮਨਾ ਰਹੀ ਆ। ਇਹ ਬੱਚੇ ਹੋਸਟਲ ਦੇ ਵਿੱਚ ਰਹਿੰਦੇ ਆ ਇੱਥੇ BRT academy ਦੇ ਵਿੱਚ, ਤੇ ਇੱਥੋਂ ਅਸੀਂ ਪਤਾ ਕੀਤਾ ਵੀ ਅਸੀਂ ਜਾਣਾ ਸੀ ਦੀਵਾਲੀ ਤੋਂ ਪਹਿਲਾਂ। ਮੈਂ ਅਭੀ ਨਾਲ ਗੱਲ ਕੀਤੀ ਵੀ ਮੈਂ ਆ ਕੇ ਜਾਊਂਗਾ ਤੁਹਾਡੇ ਕੋਲੇ। ਕੱਲ ਅਸੀਂ ਜਾਣਾ ਸੀ, ਕੱਲ ਪਤਾ ਕੀਤਾ ਤਾਂ ਕੋਚ ਸਾਹਿਬ ਕਹਿੰਦੇ ਵੀ ਉੱਥੇ ਬੱਚੇ ਪੰਜ ਹੀ ਆ, ਬਾਕੀ ਸਾਰੇ ਬੱਚੇ ਘਰਾਂ ਨੂੰ ਚਲੇ ਗਏ ਆ। ਤਾਂ ਫਿਰ ਸਾਡੀ ਪਲੈਨਿੰਗ ਹੋਈ ਵੀ ਆਪਾਂ ਬੱਚਿਆਂ ਨੂੰ ਇੱਥੇ ਬੁਲਾ ਲਈਏ, ਵੀ ਇੱਥੇ ਸਾਰੇ ਇਕੱਠੇ ਸੈਲੀਬ੍ਰੇਟ ਕਰੀਏ ਦੀਵਾਲੀ, ਸਾਰੇ ਇਕੱਠੇ ਮਨਾਈਏ। ਤੇ ਹੁਣ ਪੌਲ ਦੇ ਨਾਲ ਸਦਾਮ ਹੁਸੈਨ ਤੇ ਨਾਲ ਅਬੇ, ਅਮਿਤ ਤੇ ਇਹ ਸਾਰੇ ਤੇਰਾ ਕੀ ਨਾਂ ਦੱਸਿਆ?
शिवम।
ਸ਼ਿਵਮ। ਤੇ ਇਹ ਸਾਰੇ ਇੱਥੇ ਪਹੁੰਚੇ ਦੀਵਾਲੀ ਮਨਾਉਣ। ਸੱਚੇ ਪਾਤਸ਼ਾਹ ਕਿਰਪਾ ਕਰਨ। ਬੱਚੇ ਅੱਖਾਂ ਤੋਂ ਜ਼ਰੂਰ ਬਲਾਈਂਡ ਨੇ, ਪਰ ਮਨ ਦੀ ਅੱਖ ਦੇ ਨਾਲ ਇਹ ਬੱਚੇ ਪੜ੍ਹਾਈ ਕਰ ਰਹੇ ਨੇ। ਕਿਹੜੀ ਕਲਾਸ ਚ ਆਵੇ ਤੂੰ?
ਸਰ, 10th 'ਚ ਸਰ।
10th, ਸਾਰੇ ਤਿੰਨੇ ਚਾਰ ਪੰਜੇ 10th?
ਨਹੀਂ ਨਹੀਂ, ਮੈਂ ਇਹਦੇ ਨਾਲ ਹੀ ਹੈਗਾ, ਇਹਦੇ ਨਾਲ।
10th ਚ ਹੀ ਆ। ਅਬੇ ਤੂੰ?
9th class.
9th ਚ ਅਮਿਤ, ਤੇ ਸਾਡਾ ਪੌਲ ਵੀ 9th ਚ ਹੀ ਰਹਿ ਗਿਆ ਨਾ, 10ਵੀਂ ਚ ਹੋ ਗਿਆ।
10th।
ਤੇ ਸਦਾਮ?
ਸਰ, ਮੈਂ ਜੌਬ ਕਰਦਾ ਹਾਂ, ਗਵਰਨਮੈਂਟ ਜੌਬ ਕਰਦਾ ਹਾਂ।
ਗਵਰਨਮੈਂਟ ਜੌਬ ਕਰਦਾ ਸਦਾਮ ਤਾਂ ਸੱਚ। ਹਾਂ, ਇਹ ਤਾਂ ਜੌਬ ਕਰਦਾ ਸਰਕਾਰੀ ਬੈਂਕ ਦਾ ਨਾ,
ਹਾਂਜੀ। Excise department sir.
Excise department ਦੇ ਵਿੱਚ।
ਹਾਂਜੀ।
ਤੇ ਦੇਖੋ, ਬਲਾਈਂਡ ਹੋਣ ਦੇ ਬਾਵਜੂਦ ਵੀ ਬੱਚਾ ਜੌਬ ਕਰ ਰਿਹਾ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ। ਇਹਨਾਂ ਦੀ ਇੱਛਾ ਸ਼ਕਤੀ ਹੈ ਜਿਹੜੀ, ਇਹਨਾਂ ਦੀ ਪੜ੍ਹਨ ਦੀ, ਇਹਨਾਂ ਦੀ ਕੁਝ ਬਣਨ ਦੀ ਸ਼ਕਤੀ ਹੈ ਜਿਹੜੀ, ਉਹ ਬੱਚਿਆਂ ਨੂੰ ਅੱਜ ਸਾਡੇ ਵਾਸਤੇ ਵੀ ਪ੍ਰੇਰਨਾ ਦੇ ਰਹੀ ਹੈ। ਸਾਨੂੰ ਵੀ ਪ੍ਰੇਰਨਾ ਮਿਲਦੀ ਹੈ ਇਹਨਾਂ ਤੋਂ। ਤੇ ਕਈ ਬੱਚੇ ਇਦਾਂ ਦੇ ਜਿਹੜੇ ਚੰਗੇ ਭਲੇ ਆ, ਜਿਹਨੂੰ ਰੱਬ ਨੇ ਸਭ ਕੁਝ ਦਿੱਤਾ ਹੋਇਆ, ਉਹ ਪੜ੍ਹਾਈ ਨਹੀਂ ਕਰਦੇ। ਤੇ ਇਹ ਬੱਚਿਆਂ ਦੀਆਂ ਕਿੱਡੀਆਂ ਵੱਡੀਆਂ ਪ੍ਰੋਬਲਮ, ਅੱਖਾਂ ਹੀ ਹੈ ਨਹੀਂ, ਔਰ ਬਰੇਲ ਪੜ੍ਹਾਈ ਕਰਦੇ ਆ ਬਰੇਲ ਦੇ ਨਾਲ, ਤੇ ਤਾਂ ਵੀ ਇਹ ਪੜ੍ਹ ਰਹੇ ਨੇ ਤੇ ਇਹ ਮੁੰਡਾ ਪੜ੍ਹ ਲਿਖ ਕੇ ਨੌਕਰੀ ਕਰ ਰਿਹਾ, ਸਦਾਮ ਹੁਸੈਨ। ਸਲੂਟ ਆ ਇਹਨਾਂ ਨੂੰ। waheguru ਤੁਹਾਨੂੰ ਚੜ੍ਹਦੀਆਂ ਕਲਾਂ ਬਖਸ਼, ਤੰਦਰੁਸਤੀਆਂ ਬਖਸ਼।
Thank you sir, thank you sir, thank you so much sir.
ਹਾਂ ਬੇ।
ਤੇ ਮੈਂ ਕੁਝ ਮੈਸੇਜ ਦੇਣਾ ਚਾਹੁੰਦਾ ਸਾਰਿਆਂ ਵਾਸਤੇ ਕਿ ਸਰ, ਕੀ ਕਹਿੰਦੇ ਆ ਕਿ ਤੁਸੀਂ ਜਿਵੇਂ ਹੁਣ ਦੱਸ ਰਹੇ ਸੀ ਹੈ ਨਾ ਕਿ ਅੱਖਾਂ ਤਾਂ ਨਹੀਂ ਹੈਗੀਆਂ ਪਰ ਇਹਨਾਂ ਅੰਦਰ ਜੋਸ਼ ਆ।
ਬੋਲੋ ਬੋਲੋ ਬੇਟਾ, ਬੋਲੋ।
ਸਰ, ਅੱਖਾਂ ਤਾਂ ਸਾਰਿਆਂ ਕੋਲ ਆ, ਬਸ ਥੋੜਾ ਸਮਝਣ ਦੀ ਲੋੜ ਆ ਸਾਰਿਆਂ ਨੂੰ, ਕਿਉਂਕਿ ਚਲੋ ਸਾਡੇ ਕੋਲ ਅੱਖਾਂ ਨਹੀਂ ਹੈਗੀਆਂ ਪਰ ਕਈਆਂ ਕੋਲ ਹੁੰਦੀ ਆ, ਫਿਰ ਵੀ ਉਹ ਬੰਦੇ ਨੂੰ ਜੱਜ ਨਹੀਂ ਕਰ ਪਾਉਂਦੇ।
ਹੂੰ ਹਾਂ ਹੂੰ ਹਾਂ, ਦੇਖ ਨਹੀਂ ਪਾਉਂਦੇ ਉਹ।
ਸਹੀ ਗੱਲ ਆ।
ਹਾਂਜੀ ਹਾਂਜੀ,
ਬਸ ਗੱਲ ਸਿਰਫ ਮਨ ਦੀ ਆ ਵੀ ਮਨ ਤੋਂ ਆਪਾਂ ਕਰਾਂਗੇ ਤਾਂ ਅੱਖਾਂ ਦੀ ਵੀ ਲੋੜ ਨਹੀਂ।
ਗੱਲ ਹਾਂ। ਹਾਂਜੀ,
ਤੇ ਕਈ ਬੰਦੇ ਜਿਹੜੇ ਮਨ ਤੋਂ ਨਹੀਂ ਕਰਦੇ, ਉਹਨਾਂ ਕੋਲ ਅੱਖਾਂ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਦਿਖਾਈ ਨਹੀਂ ਦਿੰਦਾ, ਹੈਨਾ?
ਜ਼ਰੂਰ ਵੀ, ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਅਵੇ ਇਹੀ ਕਹਿਣਾ ਚਾਹੁੰਦਾ ਨਾ? ਬਹੁਤ ਵਧੀਆ।
ਸਟੋਰੀ ਮੈਂ ਦੱਸਦਾ ਕਿ ਜਿਹੜੀ ਸਾਡੀ ਬਿਹੇਵੀਅਰ ਆ ਨਾ, ਉਹ ਸਾਨੂੰ ਕਿੱਥੇ ਅੱਗੇ ਤੱਕ, ਕਿੰਨੀ ਅੱਗੇ ਤੱਕ ਲੈ ਕੇ ਜਾ ਸਕਦੀ ਆ।
ਹਾਂ। ਹੂੰ
ਤੇ ਗੱਲ ਇਹ ਆ ਕਿ ਸਰ, ਇੱਕ ਨਾ ਜੰਗਲ ਵਿੱਚ ਲੱਕੜਹਾਰਾ ਹੁੰਦਾ, ਠੀਕ ਹੈ ਨਾ, ਤੇ ਉਹ ਲੱਕੜ ਵੱਢਦਾ ਹੁੰਦਾ ਤੇ ਉਹਦੇ ਫਰੈਂਡਸ ਕਾਫੀ ਜਾਨਵਰ ਰਹਿ ਗਏ ਸੀਗੇ।
ਹੂੰ ਹੂੰ
ਹੁਣ ਜਿਵੇਂ ਕਿ ਆਪਾਂ ਕਿਤੇ ਵੀ ਰਹਿੰਦੇ ਆ ਤਾਂ ਸਾਡੇ ਫਰੈਂਡਸ ਆਲਰੇਡੀ ਬਣ ਚੁੱਕੇ ਹੁੰਦੇ ਆ, ਹੈ ਨਾ।
ਹੂੰ ਹੂੰ।
ਤੇ ਫਿਰ ਨਾ ਇੱਕ ਵਾਰੀ ਕੀ ਹੋਇਆ ਕਿ ਉਹਨਾਂ ਨੂੰ ਲੱਕੜਹਾਰੇ ਨੇ ਕਿਹਾ ਕਿ ਤੁਸੀਂ ਸਾਰੇ ਮੇਰੇ ਘਰੇ ਆਓ। ਤੇ ਉਹ ਕਹਿੰਦੇ ਕਿ ਚਲ ਬਈ ਠੀਕ ਆ, ਅਸੀਂ ਆ ਜਾਂਦੇ ਆ, ਹੈ ਨਾ।
ਅੱਛਾ।
ਤੇ ਫਿਰ ਨਾ ਜਦ ਨਾਈਟ ਹੋਈ, ਉਹਦੀ ਵਾਈਫ ਨੇ ਖਾਣਾ ਵਾਣਾ ਬਣਾਇਆ ਸੀ ਲੱਕੜਹਾਰੇ ਦੇ। ਜੰਗਲ ਵਿੱਚ ਸਾਰੇ ਜਾਨਵਰ ਗਏ ਨਾ, ਤੇ ਜਦੋਂ ਉਹ ਅੰਦਰ ਗਏ, ਠੀਕ ਹੈ, ਘਰ ਦੇ ਅੰਦਰ ਗਏ, ਤੇ ਜਦੋਂ ਲੱਕੜਹਾਰੇ ਦੀ ਵਾਈਫ ਬਾਹਰ ਨਿਕਲਦੀ ਆ ਤੇ ਦੇਖਦੀ ਆ ਇਹ ਕਿ ਇਹ ਤਾਂ ਜਾਨਵਰ ਵਗੈਰਾ ਨੂੰ ਲੈ ਕੇ ਆਇਆ, ਮੈਂ ਤਾਂ ਬੰਦੇ ਸਮਝ ਰੱਖੀ ਸੀ ਬੈਠੀ ਸੀ, ਹੈ ਨਾ।
ਹੂੰ। ਹਾਂ।
ਤੇ ਜਦ ਅੰਦਰ ਜਾ ਕੇ ਕਹਿੰਦੀ ਇਹ ਕਿ ਤੁਸੀਂ ਦਰਿੰਦੇ ਨੂੰ ਸੱਦ ਕੇ ਲਿਆਏ, ਇਹ ਤਾਂ ਜਾਨਵਰ ਹੈਗੇ, ਅਸੀਂ ਇਹਨਾਂ ਨੂੰ ਖਾਣਾ ਖਵਾਵਾਂਗੇ, ਹੈ ਨਾ।
ਹੂੰ
ਤੇ ਫਿਰ ਜਿਹੜੇ ਜਾਨਵਰ ਸੀਗੇ ਉਹਨਾਂ ਨੂੰ ਬੜਾ ਭੈੜਾ ਲੱਗਿਆ ਇਹ ਗੱਲ, ਉਹ ਛੱਡ ਕੇ ਚੱਲ ਗਏ, ਠੀਕ ਆ।
ਹੂੰ ਹੂੰ।
ਤੇ ਅਗਲੇ ਦਿਨ ਜਦ ਗਿਆ ਨਾ ਲੱਕੜਹਾਰਾ ਕੰਮ ਤੇ, ਤੇ ਫਿਰ ਨਾ ਸ਼ੇਰ ਆਇਆ ਉਹਦੇ ਕੋਲ, ਜਿਹੜਾ ਰਾਜਾ ਸੀਗਾ।
ਹਾਂ।
ਉਹ ਕਹਿੰਦਾ ਕਿ ਤੇਰੇ ਹੱਥ 'ਚੋਂ ਕੀ ਆ? ਉਹਦੇ ਕੋਲ ਕੁਲਾੜੀ ਸੀ, ਠੀਕ ਆ। ਤੇ ਉਹ ਕਹਿੰਦਾ ਕਿ ਇਹ ਤਾਂ ਕੁਲਾੜੀ ਆ। ਤਾਂ ਉਹ ਕਹਿੰਦਾ ਵੱਢ ਪਾ, ਵੱਢ ਪਾ, ਨਹੀਂ ਤਾਂ ਮੈਂ ਤੈਨੂੰ ਖਾ ਜਾਊਂਗਾ।
ਹੂੰ
ਤੇ ਉਹਨੇ ਨਾ ਇੱਕ ਥਾਂ ਤੇ ਵੱਢ ਪਾਤਾ ਉਹਦੇ ਪਿੱਠ ਤੇ, ਠੀਕ ਆ। ਫਿਰ ਲਗਭਗ 20 ਦਿਨ ਬਾਅਦ ਆਇਆ ਉਹ ਲੱਕੜਹਾਰੇ ਕੋਲ, ਕਹਿੰਦਾ ਕਿ ਦੇਖ ਕਿਤੇ ਨਿਸ਼ਾਨ ਹੈਗਾ? ਕਹਿੰਦਾ ਨਹੀਂ ਵੀਰੇ, ਕੋਈ ਨਿਸ਼ਾਨ ਨਹੀਂ ਆ। ਤੇ ਇਹ ਗੱਲ ਆ ਕਿ ਸਰ, ਉਹ ਕਹਿੰਦਾ ਕਿ ਜਿਹੜੀ ਤੂੰ ਗੱਲ ਤੇਰੀ ਵਾਈਫ ਨੇ ਆਖੀ ਸੀ, ਹੈ ਨਾ, ਤੇ ਦਿਲ ਦਾ ਚੋਟ ਤਾਂ ਨਹੀਂ ਮਿਟਦਾ, ਜਦ ਕੁੱਟ ਦਿੰਦੇ ਬੰਦੇ ਨੂੰ ਉਹ ਗੱਲ ਮਿਟ ਜਾਂਦੀ ਆ।
ਹੂੰ ਹੂੰ। ਵੀ ਕੁਹਾੜੀ ਦਾ ਵੱਜਿਆ ਟੱਕ ਮਿਟ ਗਿਆ, ਪਰ ਜਿਹੜੀ ਤੇਰੀ ਘਰ ਵਾਲੀ ਨੇ ਗੱਲ ਕਹੀ ਸੀ ਉਹ ਸਾਡੇ ਦਿਲ ਤੇ ਅੱਜ ਵੀ ਆ, ਉਹ ਮਿਟੀ ਨਹੀਂ।
ਉਹ ਹਾਂਜੀ, ਉਹ ਮਿਟੀ ਨਹੀਂ। ਤੇ ਇਸ ਕਰਕੇ ਨਾ ਜਿਹੜਾ ਸਾਡਾ ਬਿਹੇਵੀਅਰ ਆ ਸਰ, ਉਹ ਇੰਨਾ ਚੰਗਾ ਹੋਣਾ ਚਾਹੀਦਾ ਨਾ ਕਿ ਸਾਨੂੰ ਵੀ ਵਧੀਆ ਲੱਗੇ ਤੇ ਸਾਹਮਣੇ ਵਾਲੇ ਬੰਦਿਆਂ ਨੂੰ ਵੀ ਬਹੁਤ ਚੰਗਾ ਲੱਗੇ।
ਬਹੁਤ ਚੰਗਾ ਲੱਗਿਆ, ਸ਼ਾਬਾਸ਼ ਆ ਬਈ, ਬਹੁਤ ਸੋਹਣਾ ਮੈਸੇਜ ਆ ਤੇਰਾ, ਬਹੁਤ ਸੋਹਣਾ ਮੈਸੇਜ।
ਹਾਂਜੀ ਸਰ। ਹੋਰ ਸਰ ਜੀ, ਇੱਕ ਹੋਰ ਮੈਂ ਜ਼ਰੂਰ ਸੁਣਾਉਣਾ ਚਾਹੂੰਗਾ, ਮੈਂ ਹਰ ਕਿਸੇ ਲਈ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਸਰ, ਇੱਕ ਵਾਰ ਕੀ ਹੋਇਆ ਕਿ ਇੱਕ ਸਕੂਲ 'ਚੋਂ ਇੱਕ ਬੱਚੇ ਨੂੰ ਕੱਢ ਦਿੱਤਾ ਗਿਆ ਤੇ ਉਹਦੇ ਲੈਟਰ 'ਤੇ ਲਿਖ ਕੇ ਗਿਆ ਕਿ ਇਹ ਬੱਚਾ ਪੜ੍ਹਨ ਯੋਗ ਹੈ ਨਹੀਂ ਗਾ, ਠੀਕ ਹੈ।
ਜੀ ਜੀ ਬੇਟਾ। ਹੂੰ
ਤੇ ਉਹਨੂੰ ਨਾ ਘਰੇ ਭੇਜਤਾ ਕਿ ਤੁਸੀਂ ਆਹ ਪਰਚੀ ਆਪਦੇ ਮੰਮਾ ਨੂੰ ਦਿਖਾ ਦਿਓ, ਠੀਕ ਆ।
ਹੂੰ।
ਜਦ ਨਾ ਉਹ ਘਰੇ ਆਇਆ ਤੇ ਆਪਦੇ ਮੰਮਾ ਨੂੰ ਦਿਖਾਇਆ ਕਿ ਮੰਮਾ, ਇਹਦੇ 'ਚ ਲਿਖਿਆ ਕੀ ਆ, ਠੀਕ ਆ। ਤੇ ਉਹਦੇ ਮੰਮਾ ਨੇ ਦੱਸਿਆ ਕਿ ਪੁੱਤ, ਇਹ ਸਕੂਲ ਵਾਲੇ ਨੇ ਇਹ ਲਿਖਿਆ ਕਿ ਤੂੰ ਇੰਨਾ ਚੰਗਾ, ਇੰਨਾ ਸੋਹਣਾ ਕਿ ਤੂੰ ਕਿਸੇ ਸਕੂਲ ਜੋਗਾ ਹੈ ਹੀ ਨਹੀਂ, ਇਹ ਤੈਨੂੰ ਪੜ੍ਹਾ ਨਹੀਂ ਸਕਦੇ, ਤੂੰ ਇੰਨਾ ਚੰਗਾ, ਠੀਕ ਆ,
ਜਿੰਨਾ ਤੇਰਾ ਦਿਮਾਗ ਆ ਉਨਾ ਕਿਸੇ ਦਾ ਵੀ ਦਿਮਾਗ ਨਹੀਂ ਜਿਹੜਾ ਤੈਨੂੰ ਪੜ੍ਹਾ ਸਕੇ।
ਦਿਮਾਗ ਨਹੀਂ। ਹਾਂਜੀ,
ਤੇਰੇ ਵਾਸਤੇ ਸਪੈਸ਼ਲ ਟੀਚਰ ਚਾਹੀਦੇ ਆ।
ਸਪੈਸ਼ਲ ਟੀਚਰ ਚਾਹੀਦੇ, ਸਕੂਲ ਵਾਲਿਆਂ ਕੋਲ ਹੈ ਨਹੀਂ ਗੇ, ਠੀਕ ਆ।
ਹੈ ਨਹੀਂ।
ਤੇ ਫਿਰ ਨਾ ਉਹ ਇੱਕ ਦਿਨ ਥੋਮਸ ਐਲਵਾ ਐਡੀਸਨ ਬਣ ਜਾਂਦਾ, ਜਿਹੜਾ ਕਿ ਸਾਰੀ ਦੁਨੀਆ ਨੂੰ ਰੋਸ਼ਨੀ ਦਿੱਤੀ ਆ ਬਲਬ ਦੀ।
ਵਾਹ ਜੀ ਵਾਹ।
ਤੇ ਕਦੇ ਕਈ ਪੇਰੈਂਟਸ ਆਪਦੇ ਬੱਚਿਆਂ ਨੂੰ ਡੀਮੋਟੀਵੇਟ ਕਰਦੇ ਆ, ਤੇ ਮੈਂ ਉਹਨਾਂ ਨੂੰ ਰਿਕੁਐਸਟ ਕਰਦਾ ਕਿ ਆਪਦੇ ਬੱਚਿਆਂ ਨੂੰ ਕਮੀ ਨਹੀਂ, ਉਸ ਦੀ ਕਮੀ ਨੂੰ ਮਹਿਸੂਸ ਬਣਾਓ, ਉਹ ਕਾਮਯਾਬੀ ਦੇ ਵੱਲ ਲੈ ਜਾਓ, ਕਿਉਂਕਿ ਕਾਮਯਾਬੀ ਵਹਾਂ
ਡੀਮੋਟੀਵੇਟ ਕਰਦੇ। ਵੱਲ ਲੈ ਜਾਓ ਉਹਨਾਂ ਦੀ ਕਮੀ ਨੂੰ ਵੀ, ਉਹਨਾਂ ਨੂੰ ਇਸ ਤਰੀਕੇ ਨਾਲ ਦਿਖਾਓ ਵੀ ਤੁਹਾਡੇ 'ਚ ਕਮੀ ਨਹੀਂ ਹੈਗੀ, ਤੁਹਾਡੇ 'ਚ ਗੁਣ ਆਏ, ਹੈ ਨਾ?
ਗੁਣ ਆ ਜੀ ਸਰ। ਕਿਉਂਕਿ ਜਿਹੜੇ ਡੀਮੋਟੀਵੇਟ ਕਰਦੇ ਨਾ, ਤਾਂ ਬੱਚਾ ਆਪ ਡੀਮੋਟੀਵੇਟ ਹੁੰਦਾ ਤੇ ਅੱਗੇ ਕਦੇ ਵੱਧ ਨਹੀਂ ਪਾਉਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਸਰ। ਤੇ ਮੈਂ ਇੱਕ ਹੋਰ ਸਟੋਰੀ ਇੱਦਾਂ ਹੀ ਲਾਸਟ ਸਟੋਰੀ ਸੁਣਾਉਂਦਾ, ਕਿਉਂਕਿ ਟਾਈਮ ਵੀ ਹੈ ਨਹੀਂ ਸਾਡੇ ਕੋਲ।
ਹੂੰ
ਤੇ ਕੀ ਹੁੰਦਾ ਸਰ, ਇੱਕ ਮੁੰਡਾ ਸੀਗਾ, ਠੀਕ ਆ, ਉਹ ਤਾਂ ਪਹਿਲਾਂ ਬੜਾ ਚੰਗਾ ਸੀਗਾ, ਹੈ ਨਾ ਜੀ। ਤੇ ਫਿਰ ਨਾ ਉਹਦੀ ਯਾਰੀ ਗਲਤ ਸੰਗਤੀ ਨਾਲ ਪੈ ਗਈ, ਠੀਕ ਆ ਜੀ।
ਹੂੰ
ਤੇ ਫਿਰ ਨਾ ਗੱਲ ਇਹ ਹੋਈ ਕਿ ਉਹ ਨਸ਼ੇ 'ਚ ਰਹਿਣ ਲੱਗਿਆ, ਉਹ ਆਪਣੇ ਸਾਰੇ ਦੋਸਤਾਂ ਤੋਂ ਦੂਰ ਹੋ ਗਿਆ, ਠੀਕ ਆ। ਫਿਰ ਨਾ ਜਦ ਉਹਨੂੰ ਸਮਝ ਆਈ ਨਾ, ਜਦੋਂ ਤੱਕ ਗੱਲ ਸਮਝ ਆਈ, ਉਦੋਂ ਉਹ ਲੇਟ ਹੋ ਚੁੱਕਾ ਸੀ। ਉਹ ਕਹਿੰਦਾ ਸੀ ਮੈਂ ਆਪਣੀ ਜ਼ਿੰਦਗੀ 'ਚੋਂ ਮੂਵ ਔਨ ਕਰਨਾ ਚਾਹੁੰਦਾ, ਠੀਕ ਆ, ਤੇ ਉਹ ਹੋ ਨਹੀਂ ਪਾ ਰਿਹਾ ਸੀ, ਠੀਕ ਆ।
ਹੂੰ
ਤੇ ਪਰ ਨਾ ਉਹ ਘਰ 'ਚ ਬੰਦ ਰਹਿਣ ਲੱਗਿਆ, ਉਹਦੇ ਪੇਰੈਂਟਸ ਹੈਰਾਨ, ਉਹਦੇ ਘਰ ਦੇ ਸਾਰੇ ਲੋਕ ਹੈਰਾਨ ਰਹਿਣ ਲੱਗੇ ਸੀਗੇ, ਠੀਕ ਆ। ਤਾਂ ਫਿਰ ਗੱਲ ਹੋਈ ਕਿ ਉਹਨਾਂ ਦੇ ਜਿਹੜੇ ਟੀਚਰ ਸੀਗੇ ਨਾ, ਉਹ ਬਹੁਤ ਚੰਗੇ ਸੀਗੇ, ਉਹਦੇ ਨਾਲ ਬਹੁਤ ਬਣਦੀ ਸੀ।
ਹੂੰ
ਹਰ ਕਿਸੇ ਦਾ ਹੁੰਦਾ ਹੀ ਹੁੰਦਾ ਕੋਈ ਨਾ ਕੋਈ ਫੇਵਰੇਟ ਸਕੂਲ 'ਚ, ਠੀਕ ਹੈ।
ਹੂੰ ਹੂੰ
ਤੇ ਫਿਰ ਨਾ ਗੱਲ ਹੋਈ ਕਿ ਉਹਦੇ ਘਰਦਿਆਂ ਨੇ ਕਿਹਾ ਕਿ ਸਰ ਨਾਲ ਗੱਲ ਹੋਈ ਹੋਣੀ, ਤੇ ਘਰਦੇ ਕਹਿੰਦੇ ਕਿ ਤੈਨੂੰ ਨਾ ਸਰ ਸੱਦ ਰਹੇ ਸੀਗੇ, ਵੀ ਉਹਨਾਂ ਦਾ ਫੋਨ ਵੀ ਆਇਆ ਸੀਗਾ ਕਿ ਮੇਰਾ ਬਰਥਡੇ ਆ ਬਾਈ, ਤੂੰ ਆ ਜਾ, ਹੈ ਨਾ।
ਹੂੰ
ਤੇ ਠੰਡ ਦਾ ਮੌਸਮ ਸੀ, ਠੀਕ ਆ ਜੀ। ਫਿਰ ਨਾ ਜਦ ਉਹ ਗਿਆ, ਦੇਖਿਆ ਕਿ ਇੱਥੇ ਤਾਂ ਕੋਈ ਡੈਕੋਰੇਸ਼ਨ ਨਹੀਂ ਆ, ਕੋਈ ਗੱਲ ਨਹੀਂ ਹੋ ਰਹੀ ਆ, ਤੇ ਉਹ ਨਾ ਬੱਠਲ ਵਿੱਚ ਨਾ ਆਗ ਸੇਕ ਰਹੇ ਸੀ ਠੰਡ ਦੇ ਮੌਸਮ ਵਿੱਚ, ਠੀਕ ਆ।
ਹੂੰ
ਤੇ ਉਹ ਬੁਲਾਏ, ਕਹਿੰਦੇ ਕਿ ਹਾਂ ਵੀ ਪੁੱਤਰਾ, ਕੀ ਗੱਲ ਹੋ ਗਈ? ਤੇ ਉਹ ਕਿਹਾ, ਕਹਿੰਦੇ ਉਹ ਮਤਲਬ ਮੁੰਡਾ ਆਖਦਾ ਕਿ ਸਰ ਜੀ, ਤੁਹਾਡਾ ਤਾਂ ਬਰਥਡੇ ਸੀ।
ਹੂੰ
ਕਹਿੰਦੇ ਸੀ ਕੋਈ ਗੱਲ ਨਹੀਂ ਪੁੱਤਰਾ, ਅਸੀਂ ਤਾਂ ਬਰਥਡੇ ਮਨਾ ਲੈਂਦੇ ਆ, ਬਟ ਤੂੰ ਆ ਬੈਠ।
ਹੂੰ
ਜਦ ਉਹ ਬੈਠੇ ਤੇ ਇੱਕ ਨਾ ਲੱਕੜ ਜਲਦੀ ਹੋਈ ਸੈੱਟ ਤੇ ਚੱਕ ਕੇ, ਹੈ ਨਾ, ਮਿੱਟੀ 'ਚ ਸੱਟ ਤੀ।
ਹੂੰ
ਤੇ ਫਿਰ ਨਾ ਉਹ ਕਹਿੰਦਾ ਸਰ ਜੀ, ਆਹ ਕੀ ਕੀਤਾ ਤੁਸੀਂ? ਇਹ ਤਾਂ ਲੱਕੜ ਵਧੀਆ ਸੀ, ਜਲ ਜਾਊਂਗੀ, ਹੈ ਨਾ, ਤੁਸੀਂ ਲੈ ਆਓ ਚੱਕ ਕੇ। ਫਿਰ ਨਾ ਉਹ ਕਹਿੰਦੇ ਕਿ ਠੀਕ ਆ ਪੁੱਤ, ਲਿਆ ਚੱਕ ਕੇ। ਤੇ ਉਹ ਕਹਿੰਦੇ ਪੁੱਤਰਾ, ਤੈਨੂੰ ਮੈਂ ਇਹੀ ਤਾਂ ਸਮਝਾਉਣਾ ਚਾਹੁੰਦਾ, ਜਿਹੜੀ ਬੀਤੀ ਹੋਈ ਤੇਰੀ ਪਾਸਟ ਆ ਉਹ ਤਾਂ ਭੁੱਲ ਜਾ, ਉਹ ਤਾਂ ਜਲ ਚੁੱਕੀ ਆ, ਪਰ ਜਿਹੜੀ ਚੀਜ਼ ਬਚੀ ਆ ਉਹਨੂੰ ਤਾਂ ਤੂੰ ਸੰਭਾਲ।
ਹਾਂ,
ਬੀਤੀ ਹੋਈ ਤੇ ਚੀਜ਼ ਨੂੰ ਭੁੱਲ ਜਾ, ਪਰ ਤੂੰ ਅੱਜ ਤਾਂ ਆਪਣਾ ਸੁਧਾਰ ਸਕਦਾ ਨਾ, ਕਿਉਂਕਿ ਜੋ ਬੀਤ ਹਾਂਜੀ ਸਰ, ਜੋ ਬੀਤ ਚੁੱਕਿਆ ਤਾਂ ਅਸੀਂ ਉਸ ਨੂੰ ਤਾਂ ਨਹੀਂ ਕੁਛ ਮੂਵ ਔਨ ਕਰ ਸਕਦੇ, ਪਰ ਜਿਹੜਾ ਆਪਾਂ ਅੱਜ ਆਪਣਾ ਸੁਧਾਰ ਸਕਦੇ ਆ।
ਵੀ ਤੂੰ ਬਿਲਕੁਲ ਪ੍ਰੈਜ਼ੈਂਟ ਤਾਂ ਆਪਾਂ ਠੀਕ ਕਰ ਹੀ ਸਕਦੇ ਹਾਂ।
ਬਿਲਕੁਲ ਬਿਲਕੁਲ ਸਰ ਜੀ,
ਬਿਲਕੁਲ, ਜਿਹੜਾ ਪਾਸਟ ਆ ਉਹਨੂੰ ਤਾਂ ਬਦਲ ਨਹੀਂ ਸਕਦੇ ਆਪਾਂ ਹੁਣ ਨਾ।
ਬਿਲਕੁਲ ਬਿਲਕੁਲ ਸਰ,
ਜੇ ਪ੍ਰੈਜ਼ੈਂਟ ਨੂੰ ਸੁਧਾਰ ਲਾਂਗੇ ਤਾਂ ਫਿਊਚਰ ਵੀ ਸੁਧਰ ਜਾਊਗਾ, ਸੁਧਰ ਜਾਊਗਾ ਨਾ।
ਉਹ ਆਪਣੇ ਆਪ ਹੀ ਸੁਧਰ ਜੂਗਾ ਸਰ, ਇਹ ਗੱਲ ਆ।
ਤੇ ਇਹ ਛੋਟੀਆਂ ਛੋਟੀਆਂ ਪਿਆਰੀਆਂ ਪਿਆਰੀਆਂ ਕਹਾਣੀਆਂ ਜਿਹੜੀਆਂ ਸਾਨੂੰ ਅਭੇ ਨੇ ਸੁਣਾਈਆਂ, Waheguru ਕਿਰਪਾ ਕਰਨ ਇਹਨਾਂ ਸਾਰੇ ਸਾਡੇ ਭਰਾਵਾਂ ਤੇ। ਅੱਜ ਸਾਡੇ ਇਹ ਪੰਜ ਮੈਂਬਰ ਜਿਹੜੇ ਸਾਡੇ ਘਰ ਚ ਆਏ ਨੇ ਦੀਵਾਲੀ ਮਨਾਉਣ, ਅਸੀਂ ਅੱਜ ਸ਼ਾਮ ਨੂੰ ਸਾਰੇ ਹੀ ਪੂਰੀ ਖੂਬ ਦੀਵਾਲੀ ਸਾਰੇ ਇਕੱਠੇ ਮਨਾਵਾਂਗੇ।
ਸਰ, ਸਰ, ਇੱਕ ਰਿਕੁਐਸਟ ਆ ਜੀ ਛੋਟੀ ਜੀ। ਇਹ ਨਾ ਮੇਰੀ ਆਈਡੀ ਆ ਇੰਸਟਾਗ੍ਰਾਮ ਤੇ, 1853 ਨਾਮ ਦੀ ਆਈਡੀ ਆ, ਤੇ ਮੈਂ ਚਾਹੁੰਦਾ ਕਿ ਜਾ ਕੇ ਮੇਰੀ ਆਈਡੀ ਨੂੰ ਸਾਰੇ ਫੋਲੋ ਕਰਨ।
ਹਾਂ, ਸਾਰੇ ਜਾਣੇ ਭਾਈ, ਅਬੇ ਦੀ ਆਈਡੀ ਹੈ ਜਿਹੜੀ 1853 ਅਬੇ, ਪੂਰਾ ਨਾਮ ਬੋਲ ਉਹਦਾ ਕੀ ਹੈ?
ਹਾਂਜੀ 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 1853 ਅਭੇ ਕੁਮਾਰ, ਉਹ ਮਤਲਬ ਉੱਪਰ ਹੀ ਆ ਜਾਂਦਾ, ਠੀਕ ਆ। ਤੇ ਹਾਂਜੀ ਹਾਂਜੀ,
1853 ਅਬੇ ਕੁਮਾਰ। ਅਬੇ ਕੁਮਾਰ ਦੀ ਆਈਡੀ ਨੂੰ ਇੰਸਟਾਗ੍ਰਾਮ ਤੇ ਸਾਰੇ ਜਾਣੇ ਜਰੂਰ ਲਾਈਕ ਕਰੋ, ਕਮੈਂਟ ਕਰੋ ਔਰ ਇਹਨੂੰ ਫੋਲੋ ਕਰੋ ਮੇਰੇ।
ਕਿਉਂਕਿ ਜਦ ਇਹਨਾਂ ਦੇ ਕਈ ਸਾਰੇ ਕੁਐਸਚਨਸ ਵੀ ਆਉਂਗੇ, ਇਹ ਗੱਲ ਸੁਣੀ ਆ ਨਾ ਸਟੋਰੀ ਵੀ ਜਿਨ੍ਹਾਂ ਨੇ ਸੁਣੀ ਹੋਈ ਸੁਣੂਗੇ ਅੱਗੇ, ਤੇ ਕਈ ਸਾਰੇ ਕੁਐਸਚਨਸ ਮੈਨੂੰ ਇੰਸਟਾਗ੍ਰਾਮ ਤੇ ਜ਼ਰੂਰ ਪੁੱਛ ਲਿਓ ਕਿ ਕੀ ਮੈਂ ਮਾੜਾ ਬੋਲਿਆ, ਚੰਗਾ ਬੋਲਿਆ, ਜ਼ਰੂਰ ਦੱਸੂਗੀ।
ਹੂੰ ਠੀਕ ਹੈ, ਠੀਕ।
ਹਾਂਜੀ ਹਾਂਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
Thank you Abe, thank you.
ਹਾਂ, ਨਹੀਂ ਨਹੀਂ ਸਰ ਜੀ, thank you ਤਾਂ ਤੁਹਾਡਾ ਜੀ, ਤੁਸੀਂ ਇੱਥੇ ਆਉਣ ਦਾ ਮੌਕਾ
Hello ਮੈਂ
ਹਾਂ, ਤੂੰ ਵੀ ਕਹ ਵੀ ਸਦਾਮ ਹੁਸੈਨ ਕੁਝ ਕਹਿਣਾ ਚਾਹੁੰਦਾ ਅਬੇ ਹੁਣ।
ਦਿੱਤਾ।
ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਤੇ ਮੈਂ ਸਦਾਮ ਹੁਸੈਨ ਮੁੰਡੀਆਂ ਕਲਾਂ ਲੁਧਿਆਣਾ ਤੋਂ, ਮੇਰੇ ਵੱਲੋਂ ਦੀਪਾਵਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂ ਸਦਾਮ
ਤੇ ਮੈਂ ਮਨੁੱਖਤਾ ਦੀ ਸੇਵਾ ਲਈ ਕੁਝ ਯੋਗਦਾਨ ਦੇਣਾ ਚਾਹੁੰਦਾ ਹਾਂ ਸਰ, ਕਿਉਂਕਿ ਮੈਂ ਇੱਕ ਵੀਡੀਓ 'ਚ ਦੇਖਿਆ, ਕਈ ਵਾਰ ਦੇਖਦਾ ਰਹਿੰਦਾ ਹਾਂ ਨਾ ਕਿ ਜਿੱਦਾਂ ਕਿ ਅਸੀਂ ਕਿਸੇ ਮਰੀਜ਼ ਦੀ ਸੇਵਾ ਕਰ ਸਕਦੇ ਹਾਂ, ਲੰਗਰ ਦੀ ਸੇਵਾ ਕਰ ਸਕਦੇ ਹਾਂ, ਤੇ ਥੋੜ੍ਹਾ ਕਿੱਦਾਂ ਯੋਗਦਾਨ ਦੇ ਸਕਦੇ ਹਾਂ ਫਿਰ?
ਜੀ, ਜੀ ਜੀ ਸਦਾਮ, ਅਸੀਂ ਤੈਨੂੰ ਦਫ਼ਤਰ 'ਚ ਦੱਸਦੇ ਹਾਂ ਸਦਾਮ, ਫਿਰ ਉੱਥੇ ਤੂੰ ਸੇਵਾ ਜਮ੍ਹਾਂ ਵੀ ਕਰਾ ਸਕਦਾ ਔਰ ਕੋਈ ਸਮਾਨ ਵੀ ਲਿਆ ਕੇ ਦੇ ਸਕਦਾ ਹੈ ਨਾ।
ਹਾਂਜੀ, ਦਫ਼ਤਰ 'ਚ ਦੱਸ। ਹਾਂਜੀ,
ਮੈਂ ਤੈਨੂੰ ਹਾਂ ਜਮ੍ਹਾਂ ਕਰਾ ਦੀ ਕੋਈ, ਦਫ਼ਤਰ 'ਚ ਲੈ ਚੱਲਾਂਗੇ ਤੈਨੂੰ।
ਮੈਂ ਹਜੇ ਜਮ੍ਹਾਂ ਕਰਾ ਦੂੰਗਾ ਤੇ ਦਫ਼ਤਰ 'ਚ ਲੈ ਚੱਲਿਓ ਨਾ ਮੈਨੂੰ। ਹਾਂਜੀ, ਫਿਰ ਇਨਸ਼ਾਅੱਲਾ ਮੈਂ ਯੋਗਦਾਨ ਦਊਂਗਾ ਮੈਂ।
ਹਾਂ ਦੇਖੋ ਕਿਆ ਬਈ, ਕਲੈਪਿੰਗ ਕਰੋ ਯਾਰ ਸਦਾਮ ਹੁਸੈਨ।
ਕਿਆ ਬਾਤ ਹੈ, ਬਹੁਤ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ ਸਰ।
ਸਦਾਮ ਹੁਸੈਨ ਜੌਬ ਕਰਦਾ ਜੀ ਐਕਸਾਈਜ਼ ਦੇ ਵਿੱਚ, ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ, ਕਚਹਿਰੀ ਦੇ ਵਿੱਚ ਲੁਧਿਆਣੇ।
ਹਾਂਜੀ ਹਾਂਜੀ, ਕਚਹਿਰੀ ਲੁਧਿਆਣਾ। ਹਾਂਜੀ
ਤੇ ਐਕਸਾਈਜ਼ ਕਿੰਨਾ ਪੜ੍ਹਿਆ ਸਦਾਮ ਤੂੰ?
ਸਰ, ਗ੍ਰੈਜੂਏਸ਼ਨ ਕੀਤੀ ਹੈ।
ਗ੍ਰੈਜੂਏਸ਼ਨ ਤੋਂ ਬਾਅਦ ਇਹਨੂੰ ਜੌਬ ਮਿਲ ਗਈ ਸੀ ਸਰਕਾਰੀ। ਅੱਜ ਇਹ ਬੱਚਾ ਕੰਟਰੀਬਿਊਟ ਕਰਨਾ ਚਾਹੁੰਦਾ ਸੁਪਨਿਆਂ ਦੇ ਘਰ ਦੇ ਵਿੱਚ ਰਹਿੰਦੇ ਬਾਪੂ ਬਜ਼ੁਰਗਾਂ ਵਾਸਤੇ। ਤੇ ਅਸੀਂ ਕੁਝ ਦਿਨ ਪਹਿਲਾਂ ਵੀਡੀਓ ਸਾਂਝੀ ਕੀਤੀ ਸੀ ਜਿਹਦੇ 'ਚ ਦੱਸਿਆ ਸੀ ਵੀ ਸਾਨੂੰ ਜ਼ਰੂਰਤ ਆ ਕੁਝ ਸਮਾਨ ਦੀ, ਕੋਈ ਬਿਲਡਿੰਗ ਦੇ ਮਟੀਰੀਅਲ ਦੀ। ਤੇ ਉਹ ਵੀਡੀਓ ਸਦਾਮ ਨੇ ਸੁਣੀ ਸੀ, ਦੇਖੀ ਨਹੀਂ ਕਹਾਂਗੇ, ਸੁਣੀ ਸੀ, ਪਰ ਉਹਨੂੰ ਮਹਿਸੂਸ ਵੀ ਕੀਤਾ ਸੀ।
ਹਾਂਜੀ।
ਉਹ ਮਹਿਸੂਸ ਕਰਕੇ ਇਹ ਵੀਰ ਅੱਜ ਇੱਥੇ ਪਹੁੰਚਿਆ ਤੇ ਕਹਿੰਦਾ ਵੀ ਮੈਂ ਹਿੱਸਾ ਪਾਉਣਾ ਚਾਹੁੰਦਾ, ਮੈਨੂੰ ਦੱਸੋ ਮੈਂ ਕੀ ਕਰਾਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ। Happy Diwali to all.
Happy Diwali to all, happy Diwali to all.
Happy Diwali to all.
ਹੁਣ ਬਾਰੀ
ਇਹ ਦੀਵਾਲੀ ਸਾਰੇ ਦੇ ਖੁਸ਼ੀਆਂ ਲੈ ਕੇ ਆਵੇ।
ਸਾਰਿਆਂ ਨੂੰ। ਹਾਂ ਪੌਲ, ਕਿਵੇਂ, ਤੂੰ ਕੀ ਕਹਿਣਾ?
बढ़िया हूँ sir ji.
Happy Diwali, happy Diwali.
Same to you sir.